ਦੇਸ਼ ਤੇ ਜਿਹੜਾ ਡਰੱਗ ਦੇ ਖਿਲਾਫ ਇੱਕ ਵਾਰ ਛੇੜੀ ਗਈ ਹੈ, ਉਹਦੇ ਚ Punjab ਪੁਲਿਸ, ਆਪ ਜੀ ਨੂੰ ਪਤਾ, ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ। ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ 'ਚ ਕੀਤੀਆਂ ਔਰ 31 ਦਸੰਬਰ ਨੂੰ last day of the year ਜਿਹੜੀ 19 ਕਿਲੋਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ, ਉਸੇ ਸਿਲਸਿਲੇ 'ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ। ਉਹਨਾਂ ਤੋਂ 3.5 ਕਿਲੋ ਹੀਰੋਇਨ ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ। ਇਹ ਸਾਰਾ ਜਿਹੜਾ ਡਰੱਗ ਕਾਰਟਲ ਹੈ, ਇਹ ਮਨੂ ਮਨਾਵਾ ਇੱਕ ਹੈਗਾ USA ਦੇ ਵਿੱਚ ਬੈਠਾ, ਉਹ ਬੰਦਾ ਹੀ ਚਲਾ ਰਿਹਾ ਸੀ। ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ, ਰਿਕਵਰੀ ਹੋਈ ਸੀ 19 ਕਿਲੋ ਦੀ, ਉਹਦੇ 23 ਲੱਖ ਰੁਪਈਆ ਵੀ ਸੀ, ਡਰੋਨ ਦੇ ਪਾਰਟਸ ਵੀ ਮਿਲੇ ਸੀਗੇ। ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ, ਉਸ ਵਿੱਚ 22.5 ਕੇਜੀ ਹੋ ਚੁੱਕੀ ਹੈ, 22.5 ਕਿਲੋ। ਔਰ ਵੈਪਨ ਵੀ ਸੱਤ ਸੀਗੇ ਪਹਿਲਾਂ, ਕੈਸ਼ ਵੀ ਸੀਗਾ, ਗੱਡੀ ਵੀ ਸੀਗੀ। ਹੁਣ ਇਹਦੇ ਟੋਟਲ 10 ਅਰੈਸਟ ਹੋ ਚੁੱਕੀਆਂ ਤਿੰਨਾਂ ਨੂੰ ਪਾ ਕੇ। ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ, ਡੀਸੀਪੀ ਮੰਡੇਰ ਸਾਹਿਬ, ਮਿਸਟਰ ਅਭਿਮਨਿਊ ਰਾਣਾ, ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈਏ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕ ਟਰੈਕ ਕੀਤੀ ਔਰ ਇਹ ਅੱਛੀ ਰਿਕਵਰੀ ਕੀਤੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਹੋਰ ਲਿੰਕੇਜਸ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ। ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ, ਲਾਹੌਰੀਮਲ ਅੰਮ੍ਰਿਤਸਰ, ਅਨਮੋਲ ਏਲੀਅਸ ਲਾਲੂ ਤੇ ਸਰਬਜੀਤ, ਜਿਹੜੇ ਕਿ ਚਾਚਾ ਭਤੀਜਾ ਨੇ, ਰਾਂਝੇ ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਔਰ ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਤਕਰੀਬਨ 1.5-2 ਸਾਲ ਤੋਂ ਇਹ ਕੰਮ ਹੀਰੋਇਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਆ ਔਰ ਇਹਨਾਂ ਦੇ ਹੋਰ ਰਿਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ।
ਸਰ, ਲਾਸਟ ਟਾਈਮ ਜਿਹੜਾ ਡਰੋਨ ਦੇ ਪਾਰਟਸ ਮਿਲੇ ਸੀ, ਇਸ ਵਾਰ ਇਹਨਾਂ ਦੇ ਕੋਲ ਡਰੋਨ ਦੇ ਕੋਈ ਪਾਰਟਸ ਜਾਂ ਕੋਈ ਹੋਰ ਕੁਛ ਚੀਜ਼?
ਨਹੀਂ, ਅਜੇ ਤੱਕ ਇੰਨੀ ਰਿਕਵਰੀ ਹੋਈ ਹੈ ਜੀ। ਹੁਣ ਰਿਮਾਂਡ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਥੋੜਾ ਕਈ ਵਾਰ ਟਾਈਮ ਲੱਗ ਜਾਂਦਾ ਗੱਲ ਦੇ ਬਾਟਮ ਤੱਕ ਪਹੁੰਚਣ ਵਾਸਤੇ। ਸੋ ਇਮੀਡੀਏਟਲੀ ਅਸੀਂ ਸੋਚਿਆ ਤੁਹਾਡੇ ਨਾਲ ਡਿਸਕਸ ਕਰੀਏ, ਪਰ ਜਿਹੜੇ ਪਿਸਟਲ ਦੇ ਰਾਉਂਡਸ ਮਿਲਣੇ ਆ, ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ 10 ਹੈਗੇ ਆ .30 ਬੋਰ ਦੇ, ਜਿਹੜਾ ਚਾਈਨੀਜ਼ ਬੜਾ ਸਫਿਸਟੀਕੇਟਡ ਆਪਣਾ ਮਾਊਜ਼ਰ ਹੈ, ਔਰ 9 mm ਵੀ ਬੜਾ ਹਾਈ ਕੈਲੀਬਰ ਤੇ ਅੱਛੇ ਪਿਸਟਲ ਇਹਨਾਂ ਤੋਂ ਪਿਛਲੀ ਵਾਰ ਮਿਲੇ ਸੀ, ਉਹਦੇ ਵੀ 9 ਰਾਉਂਡਸ ਮਿਲੇ ਲਾਈਵ। That means ਕਿ ਲਗਾਤਾਰ ਜਿਹੜੀ ਆਰਮਸ ਤੇ ਡਰੱਗ ਦੋਨਾਂ ਦਾ ਨੈਕਸਸ ਤੇ ਕਾਰਟਲ ਬਣਿਆ ਹੋਇਆ ਹੈ ਔਰ ਇਹ ਕੱਲੀ ਨਾਰਕੋਟਿਕ ਨਹੀਂ ਹੈ, ਆਰਮਸ ਦੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਵਡ ਨੇ।
ਸਰ, ਇਹ ਪੈਟਰਨ ਅੰਮ੍ਰਿਤਸਰ ਸਿਟੀ 'ਚ ਸਪਲਾਈ ਕਰਦੇ ਕਿ ਤੋਂ ਬਾਹਰ ਵੀ ਜਾਂਦੇ?
ਦੇਖੋ, ਬਾਹਰ ਦੀ ਗੱਲ ਵੀ ਆ ਰਹੀ ਹੈ ਸਾਰੀ। ਕੁਝ ਰਿਕਵਰੀਆਂ ਜਿਹੜੀਆਂ ਬਾਹਰੋਂ ਵੀ ਅਸੀਂ ਕੀਤੀਆਂ ਕਿਸੇ ਚੀਜ਼ਾਂ ਦੀਆਂ, ਤੋਂ ਇਹਨਾਂ ਦੇ ਕਾਫੀ ਲੰਬਾ ਨੈਟਵਰਕ ਹੈਗਾ ਔਰ ਜਿਹੜੀਆਂ ਗੱਡੀਆਂ ਗੁੱਡੀਆਂ ਵੀ ਇਹਨਾਂ ਕੋ ਆਈਆਂ, ਲੋਕ ਆਏ, ਉਹ ਸਾਰਾ ਅਸੀਂ ਉਹਦੇ 'ਚ ਆਪਣੇ ਸਕੈਨਰ 'ਚ ਰੱਖੀ ਹੋਈ ਹੈ ਗੱਲ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ 22.5 ਕਿਲੋ ਤੋਂ ਉੱਪਰ ਜਾਣ ਦੀ ਉਮੀਦ ਹੈ, ਪਲੱਸ ਸਾਨੂੰ ਵੈਪਨ ਵੀ ਹੋਰ ਮਿਲਣ ਦੀ ਉਮੀਦ ਹੈ। ਉਹ ਅਸੀਂ ਵਰਕਆਊਟ ਤੇ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਸਫਾਰੀ ਗੱਡੀ ਤੇ ਲਗਾਤਾਰ ਉਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਸੀ?
ਦੇਖੋ, ਅਜੇ ਤੱਕ ਤਾਂ ਇਹਨਾਂ ਤੋਂ ਜਿਹੜੀ ਗੱਡੀ ਮਿਲੀ ਹੈ, ਆਪਾਂ ਉਹਨੂੰ ਹੀ ਮੰਨਾਂਗੇ, ਪਰ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਹੋਰ ਕਿਹੜਾ ਮੋਡ ਆਫ ਟਰਾਂਸਪੋਰਟ ਯੂਜ਼ ਹੋਇਆ, ਜਿਹੜੇ ਇਹਨਾਂ ਨੂੰ ਦੇਣ ਆਉਂਦੇ ਰਹੇ ਜਾਂ ਲੈਣ ਆਉਂਦੇ ਰਹੇ, ਉਹ ਕਿਹੜੇ ਸੀਗੇ, ਉਹ ਸਾਰਿਆਂ ਤੇ ਅਸੀਂ ਵਰਕਆਊਟ ਕਰਾਂਗੇ।
ਇਹਨਾਂ ਦੇ ਕੋਈ ਪਹਿਲੇ ਪਰਚੇ ਵਗੈਰਾ ਕੋਈ?
ਅਜੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ ਪਹਿਲਾਂ।
ਇਹ ਕਰਦੇ ਕੀ ਨੇ ਸਰ?
ਬਸ ਇਹ 1.5-2 ਸਾਲ ਤੋਂ ਇਹੀ ਕੰਮ ਕਰ ਰਹੇ ਆ ਤੇ ਦੋਨੇ।
ਇਹਨਾਂ ਦਾ ਏਜ ਗਰੁੱਪ ਕੀ ਹੈ ਸਰ?
ਹਾਂਜੀ, ਏਜ ਜਿਹੜਾ ਇਹ ਦੋ ਜਣੇ ਆ ਜੀ, ਜਿਹੜਾ ਅਨਮੋਲ ਹੈ 23 ਸਾਲ ਦਾ, ਸਰਬਜੀਤ ਹੈਗਾ 28 ਸਾਲ ਤੇ ਬਲਰਾਜ ਹੈਗਾ 21 ਸਾਲ ਦਾ।
ਏਜ ਗਰੁੱਪ ਕੀ ਹੈ?
ਬੜੇ ਯੰਗ, ਬਿਲੋ 30 ਨੇ ਸਾਰੇ। ਔਰ ਬੜਾ ਮਤਲਬ ਇਹ ਅੱਛੀ ਨਹੀਂ ਗੱਲ ਕਿ ਸਾਡੀ ਜਿਹੜਾ ਯੰਗਸਟਰਸ ਇਸ ਕੰਮ ਤੇ ਲੱਗੇ ਹੋਏ ਆ ਜੀ।
ਕਰਦੇ ਕੀ ਕੰਮ ਦਾ ਪੇਸ਼ਾ ਕੀ ਸੀ ਪਹਿਲੇ ਇਹਨਾਂ ਦਾ?
ਕੋਈ ਅਜੇ ਖਾਸ ਨਹੀਂ ਸੀਗਾ ਜੀ। ਹੁਣ ਜਦੋਂ 20-22 ਸਾਲ ਦਾ ਬੱਚਾ ਤਾਂ ਅਜੇ ਕੋਈ ਕੰਮ ਕੁਮ ਤਾਂ ਨਹੀਂ ਕਰ ਰਿਹਾ ਸੀ। ਮੈਨੂੰ ਲੱਗਦਾ ਹੈ ਇਸੇ 'ਚ ਹੀ ਉਹਨੇ ਬਾਹਰੋਂ ਮਿਸਗਾਈਡ ਕਰਤਾ ਇਹਨਾਂ ਨੂੰ। ਔਰ ਜਿਹੜੇ ਜੇਲ੍ਹ ਦੇ ਵਿੱਚ ਸੰਪਰਕ ਹੋ ਜਾਂਦਾ ਹੈ ਨਾ ਜੀ, ਔਰ ਬਾਅਦ ਚਲੇ ਜਾਂਦੇ ਆ, ਹਰੇਕ ਵਾਰ ਬਾਰ-ਬਾਰ ਆਪਣੀ ਰਿਕਵਰੀ 'ਚ ਆ ਰਿਹਾ ਕਿ ਜੇਲ੍ਹ ਕਨੈਕਸ਼ਨ, ਜੇਲ੍ਹ ਕਨੈਕਸ਼ਨ। ਉਹ ਬੰਦੇ ਥੋੜਾ ਜਿਹਾ ਫਿਰ ਇਹਨਾਂ ਨੂੰ ਹੋਰ ਨਾਲ ਜੋੜ ਲੈਂਦੇ ਆ। ਮੇਨ ਤਾਂ ਜਿਹੜਾ ਲਾਲਚ ਹੈਗਾ ਫਾਈਨੈਂਸ਼ੀਅਲ। Thank you ਜੀ।
ਠੀਕ ਹੈ ਸਰ, thank
ਤੇ ਸਰ, ਇਹ financial ਨੂੰ ਕਿੰਨਾ ਕੁ ਲਾਲਚ ਕੋਈ ਦਿੱਤਾ, ਕੋਈ ਦੱਸਿਆ ਗਿਆ ਇਹਨਾਂ ਨੂੰ ਕਿੰਨੇ ਕੁ ਪੈਸੇ ਮਿਲਣੇ ਸਰ?
ਇਹ ਭਾਈ ਸਾਹਿਬ ਦੇਖੋ, ਆਮ ਗੇੜੇ ਦੇ ਪੈਸੇ ਤੇ ਰਿਕਵਰੀਆਂ ਦਾ ਬੜੇ ਜਿਹੜੇ ਜਦੋਂ ਇਹਨਾਂ ਨੂੰ ਰਿਸੀਵ ਹੁੰਦੀਆਂ ਤੇ ਅੱਗੇ ਡਿਲੀਵਰ ਕਰਦੇ, ਉਸ ਚੀਜ਼ ਦੇ ਹੀ ਹੈਗੇ ਆ। ਤੁਹਾਨੂੰ ਪਤਾ ਹੀ ਆ ਸਾਰਾ ਉਹ ਜਿਹੜਾ ਨੈਟਵਰਕ ਚੱਲਦਾ।
ਪਾਕਿਸਤਾਨ ਦਾ ਕਿਹੜਾ ਬੰਦਾ ਇਨਵੋਲਵ ਤੁਸੀਂ ਦੱਸ ਰਹੇ ਸੀ?
ਹਾਂਜੀ, ਸ਼ਾਹ ਨਾਮ ਦਾ ਸਮਗਲਰ ਫਿਗਰ ਹੋਇਆ ਜੀ, ਉਹ ਮੰਨੂ ਦਾ ਹੀ ਕੰਟੈਕਟ ਹੈ ਔਰ ਇਹਨਾਂ ਨਾਲ ਉਹ ਜਿਹੜੀ ਡਰੋਨ ਰਾਹੀਂ ਡ੍ਰੌਪਿੰਗ ਕਰਾਉਂਦਾ ਸੀ ਔਰ ਪਿਕਅਪ ਕਰਾਉਂਦਾ ਸੀ।
ਪਾਕਿਸਤਾਨ ਦਾ ਕਿਹੜਾ ਬੰਦਾ ਹੈ? ਤੇ
ਸਰ, ਆਈਸ ਡਰੱਗ ਦੇ ਮਾਮਲੇ 'ਚ ਕੋਈ ਰਿਕਵਰੀ ਹੋਈ ਜੀ?
ਚੱਲ ਰਹੀ ਹੈ ਜੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਥੋੜਾ।
ਅੱਛਾ ਜੀ, ਦੋ ਪਾਕਿਸਤਾਨੀ ਜਿਹੜੇ ਕੀਤੇ ਸੀ, ਉਸ ਤੋਂ ਬਾਅਦ ਤੁਸੀਂ ਕਹਿੰਦੇ ਅੰਮ੍ਰਿਤਸਰ ਦੇ ਕੁਝ ਹੋਰ ਵੀ ਬੰਦੇ ਨੇ।
ਹਾਂ, ਨਹੀਂ, ਆਪਾਂ ਦੇਖੋ ਇਹ ਤੁਸੀਂ ਦੇਖੋ ਜੇ ਕਿੰਨਾ ਟਾਈਮ ਲੱਗ ਜਾਂਦਾ ਇਨਵੈਸਟੀਗੇਟ ਕਰਨ ਨੂੰ। 31 ਨੂੰ ਆਪਾਂ ਇਹ 19 ਕਿਲੋ ਫੜੀ ਔਰ ਉਸ ਤੋਂ ਬਾਅਦ ਅੱਜ ਆਪਾਂ 8 ਤਰੀਕ ਦੇ ਵਿੱਚ ਹੈਗੇ ਆ। ਟਾਈਮ ਲੱਗ ਜਾਂਦਾ ਇਹਦੇ 'ਚ, ਕਿਉਂਕਿ ਅੱਜ ਕੱਲ੍ਹ ਕ੍ਰਿਮੀਨਲਸ ਵੀ ਆਪਣੇ ਬਚਾਅ ਦਾ ਵੀ ਪੂਰਾ ਰੱਖਦੇ and they are very using lot of technology, ਬੜੀ ਵਰਤਦੇ ਆ।
ਸਰ, ਇਹਨਾਂ ਡਿਲੀਵਰ ਕਿੱਥੇ ਕਰਨੀ ਸੀ? ਕਿਉਂਕਿ ਐਡੀ ਵੱਡੀ ਖੇਪ ਹੈ, ਨੈਚੁਰਲੀ ਕਿਤੇ ਵੱਡੀ ਜਗ੍ਹਾ ਡਿਲੀਵਰ ਵੀ ਹੋਣੀ ਹੋਏਗੀ।
ਉਹ ਅਸੀਂ ਕਰ ਰਹੇ ਹਾਂ ਜੀ, ਉਹੀ ਤੁਹਾਡੇ ਨਾਲ ਜੇ ਭਾਈ ਸਾਹਿਬ ਹੁਣੀ ਸ਼ੇਅਰ ਕਰ ਦਿੰਦੇ, ਫਿਰ ਬੰਦੇ ਸਾਰੇ ਚੌਕਸ ਹੋ ਜਾਂਦੇ, ਫਿਰ ਤੁਸੀਂ ਕਹਿਣਾ ਵੀ ਅੱਗੇ ਸਾਨੂੰ ਦੱਸਣ ਨੂੰ ਹੈ ਨਹੀਂ ਕੁਛ।
ਆਊਟ ਆਫ ਸਟੇਟ ਜਾਣੀ ਸੀ ਇਹ ਕੋਈ?
ਉਹ ਪਤਾ ਕਰਦੇ ਹਾਂ ਜੀ ਹੁਣ, I will not. ਦੇਖੋ, ਇਹ ਵੈਸੇ ਸਵਾਲ ਮੇਰੇ ਆਨਸਰ ਕਰਨ ਵਾਲਾ ਨਹੀਂ, ਪਰ ਜਿਸ ਦਿਨ ਜੇਲ੍ਹ ਡਿਪਾਰਟਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਸੀਗੀ, ਉਸ ਦਿਨ ਉਹਨਾਂ ਦੇ ਆਈਜੀ ਸਾਹਿਬ ਵੀ ਆਏ ਹੋਏ ਸੀਗੇ ਤੇ ਜੇਲ੍ਹ ਸੁਪਰਡੈਂਟ ਸਾਹਿਬ ਵੀ ਸੀ। ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਨੈਟ ਆਪਾਂ ਲਾਈਏ। ਨੈਟ ਨਾਲ ਥਰੋਇੰਗ ਬੜਾ ਫਰਕ ਪੈਂਦਾ, ਉਹਦੇ ਨਾਲ ਜਿਹੜੀ ਰੀਚ ਖਤਮ ਹੋ ਜਾਂਦੀ ਹੈ ਥਰੋਇੰਗ ਦੀ ਔਰ ਕਾਫੀ ਇਹਦਾ ਬੈਨੀਫਿਟ ਹੁੰਦਾ ਔਰ ਵੈਸੇ ਵੀ ਸਿਕਿਉਰਿਟੀ ਦਾ ਵੀ ਇੱਕ ਅੱਛਾ ਮਾਧਿਅਮ ਹੈਗਾ। ਸੋ ਮੈਨੂੰ ਇਹ ਐਗਜ਼ੈਕਟ ਨਹੀਂ ਪਤਾ ਕਦੋਂ ਕਰਨਗੇ, ਬਟ ਡੈਫੀਨੇਟਲੀ ਸਾਡੇ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈਗੇ। ਇਹ ਕਰ ਰਹੇ ਹਾਂ ਜੀ ਆਪਾਂ ਉਹ ਸਾਰੇ, we'll share with you. Thank you ਜੀ।